ਮਿਸਤਰੀ ਸਾਹਿਬ, ਕਰੋ ਉਦਘਾਟਨ। ਬਾਈ, ਚਾਹੁੰਦੇ ਤਾਂ ਕਿਸੇ ਲੀਡਰ ਨੂੰ ਬੁਲਾ ਕੇ ਅਸੀਂ ਇਹ ਚੀਜ਼ ਦਾ ਉਦਘਾਟਨ ਕਰਾ ਸਕਦੇ ਸੀ, ਕੋਈ ਵੱਡੀ ਗੱਲ ਨਹੀਂ, ਜਿਹੜੇ ਮਰਜ਼ੀ ਲੀਡਰ ਨੂੰ ਕਹਿ ਦਈਏ, ਕੋਈ MLA, MP ਬੁਲਾਉਣਾ ਹੋਵੇ, ਕੋਈ ਖਾਸ ਗੱਲ ਨਹੀਂ, ਕਿਉਂਕਿ ਅਸੀਂ ਵੀ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਹਾਂ ਹਨਾ, ਹਰੇਕ ਨਾਲ ਹੀ ਬੋਲਚਾਲ ਹੁੰਦੀ ਹੈਗੀ। ਪਰ ਅਸੀਂ ਤਵੱਜੋ ਦਿੱਤੀ ਸਾਡੇ ਤਰਲੋਚਨ ਸਿੰਘ ਲੋਹਾ ਖੇੜਾ, ਜੋ ਕਿ ਮਿਸਤਰੀ ਨੇ, ਇਹਨਾਂ ਨੇ ਇਹ ਜੋ ਕਨੋਪੀਆ ਬਣਾਈ ਆ ਹਨਾ, ਸ਼ਿਆਮਾ ਅਤਰ ਜੀ ਦੀ ਬ੍ਰਾਂਚ ਸਵਾਗਤ ਢਾਬਾ, ਜਦੋਂ ਆਪਾਂ ਬਰਨਾਲੇ ਤੋਂ ਸੰਗਰੂਰ ਜਾਈਏ, ਸਵਾਗਤ ਢਾਬੇ ਤੇ ਨਵੀਂ ਖੁੱਲੀ ਹੈਗੀ। ਚਲੋ ਜੀ ਮਿਸਤਰੀ ਸਾਹਿਬ, ਕਰੋ ਉਦਘਾਟਨ। ਸਾਡੇ ਮਿਸਤਰੀ ਸਾਹਿਬ ਤੋਂ ਰੀਬਨ ਕਟਾਈ ਦੀ ਰਸਮ ਕਰਵਾ ਰਹੇ ਹਾਂ ਪੂਰੀ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਸਲਾਹ ਦਿੱਤੀ ਵੀ ਆਪਾਂ ਮਿਸਤਰੀ ਤੋਂ ਰੀਬਨ ਕਟਾਉਣਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਨਹੀਂ ਜੀ, ਹੱਕ ਅਸਲ ਜੀ।
ਲਓ ਜੀ, ਮੂੰਹ ਮਿੱਠਾ ਕਰੋ ਜੀ।
ਇਹਨਾਂ ਦਾ ਹੀ ਬਣਦਾ ਹੁੰਦਾ ਹੈ। ਅਸਲ ਮੇਂ ਹੱਕ ਇਹਨਾਂ ਦਾ ਹੀ ਹੁੰਦਾ ਹੈ, ਜਿਨ੍ਹਾਂ ਨੇ ਇੰਨੀ ਮਿਹਨਤ ਨਾਲ ਚੀਜ਼ ਨੂੰ ਨਾ ਬਣਾਇਆ ਹੋਵੇ ਨਾ, ਦਿਨ ਰਾਤ ਲਾ ਕੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਮੈਨੂੰ ਲੱਗਦਾ 70 ਤੋਂ ਉੱਪਰ ਬ੍ਰਾਂਚਾਂ ਹੋ ਗਈਆਂ ਜੀ।
ਰੱਬ ਦੀ ਕਿਰਪਾ।
ਘੱਟੋ ਘੱਟ 300-400 ਮੁੰਡੇ ਨੂੰ ਰੁਜ਼ਗਾਰ ਦੇ ਰੱਖਿਆ ਜੀ।
ਹਾਂਜੀ ਹਾਂ, ਅਲਹਮਦੁਲਿਲਾ। ਇਹ ਰੱਬ ਦੀ ਕਿਰਪਾ ਹੈ ਜੀ ਬਹੁਤ ਬੜੀ, ਹੈ ਨਾ, ਸਿਆਮਾ ਅਤਰ ਨੂੰ ਜਿਹੜਾ ਇਸ ਚੀਜ਼ ਨਾਲ ਨਵਾਜ਼ਿਆ ਰੱਬ ਨੇ। ਤੇ ਬਹੁਤ ਬਹੁਤ ਉਹਦਾ ਕਰਮ ਹੈ ਉੱਪਰ ਵਾਲੇ ਦਾ।
ਤੇ ਇਹ ਮੁੰਡੇ ਨੇ ਕਰੀ ਆ ਬ੍ਰਾਂਚ ਬਈ, ਇਹਨਾਂ ਨੂੰ ਵੀ ਦੇ ਦਿਓ ਮੁਬਾਰਕਾਂ। ਇਸ ਤਰ੍ਹਾਂ ਦੇ ਪਰਫਿਊਮ ਇਤਰੇ ਇੱਥੋਂ ਤੁਹਾਨੂੰ ਮਿਲਣਗੇ, 3 ml 300 ਰੁਪਏ ਦਾ। ਆਹ ਵੇਖੋ ਜੀ, ਆਹ ਇਸ ਤਰ੍ਹਾਂ ਦੀਆਂ ਸ਼ੀਸ਼ੀਆਂ ਆ ਗਈਆਂ ਫੈਂਸੀ, ਕਿਸੇ ਨੇ ਕਿਸੇ ਨੂੰ ਗਿਫਟ ਕਰਨੀਆਂ ਨੇ, ਜੇ ਆਨਲਾਈਨ ਮੰਗਵਾਉਣੀਆਂ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ, ਕਿਸੇ ਵੀ ਬ੍ਰਾਂਚ ਤੋਂ ਆ ਕੇ ਲਿਜਾਣੀਆਂ ਨੇ, ਜਿੱਥੇ ਸ਼ਿਆਮਾ ਬਾਈ ਜੀ ਦੀ ਫੋਟੋ ਲੱਗੀ ਹੋਊ ਉੱਥੋਂ ਲੈ ਸਕਦੇ ਹੋ। ਜਾਲੀਆਂ ਤੋਂ ਜ਼ਰੂਰ ਬਚ ਜਾਓ ਹਨਾ ਜੀ।
ਬਿਲਕੁਲ ਜੀ ਬਿਲਕੁਲ, ਦੋ ਨਿਸ਼ਾਨੀਆਂ ਹੀ ਰਹਿ ਗਈਆਂ ਹੁਣ, ਇੱਕ ਤੇ ਜਿੱਥੇ ਮੇਰੀ ਫੋਟੋ ਲੱਗੀ ਹੋਊਗੀ, ਹਾਂਜੀ, ਜਾਂ ਜਿੱਥੇ ਮੇਰਾ ਨੰਬਰ ਲਿਖਿਆ ਹੋਊਗਾ 7707880564, ਇਹ ਦੋ ਨਿਸ਼ਾਨੀਆਂ ਰਹਿ ਗਈਆਂ ਹੁਣ ਆਪਣੀਆਂ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਧੰਨਵਾਦ ਜੀ, ਸਾਡੇ ਏਰੀਆ 'ਚ ਆਏ ਹੋਗੇ ਤੁਸੀਂ, ਬਹੁਤ ਬਹੁਤ ਧੰਨਵਾਦ।